ਜਿਹੜਾ ਬੰਦਾ ਆਪਣੇ ਬੱਚੇ ਦੀ, ਆਪਣੇ ਪਰਿਵਾਰ ਦੀ ਗਲਤੀ ਤੇ ਪਰਦਾ ਪਾ ਕੇ ਦੂਜਿਆਂ ਦੇ ਗਲ ਪੈਣਾ ਚਾਹਵੇ, ਹੋ ਜਾਂਦਾ ਨਾ ਕਈ ਵਾਰੀ, ਸਾਡਾ ਨਿਆਣਾ ਗਲਤ ਹੋਵੇ, ਸਾਡਾ ਮੁੰਡਾ ਗਲਤ ਹੋਵੇ, ਕਿਤੇ ਗਲਤੀ ਕਰੇ ਬਾਜ਼ਾਰ 'ਚ, ਗਲੀ ਮਹੱਲੇ 'ਚ, ਤੇ ਕੋਈ ਮਾਈ ਆ ਕੇ ਮਾਂ ਨੂੰ ਦੱਸੇ ਨਹੀਂ ਭੈਣਾ ਤੇਰਾ ਪੁੱਤ ਫਲਾਣੀ ਥਾਂ ਤੇ ਗਲਤ ਕੰਮ ਕਰਦਾ ਸੀ, ਗਲਤ ਬੰਦਿਆਂ ਕੋਲ ਖਲੋਤਾ ਸੀ। ਬਸ ਉਹ ਇੱਕ ਪੁਆਇੰਟ ਹੁੰਦਾ ਵਾ ਜ਼ਿੰਦਗੀ ਦਾ, ਜਿਹਦੇ ਤੁਸੀਂ ਉਦਣ ਖਲੋਤੇ ਨਿਆਣੇ ਦੇ ਕੋਲ ਹੱਲਾਸ਼ੇਰੀ ਦੇ ਕੇ ਗੁਆਂਢਣ ਦੇ ਗਲ ਪੈ ਗਏ, ਸਮਝੋ ਵੀ ਫੇਰ ਉਹਦੇ ਵਾਸਤੇ ਪੱਕੀ ਰਾਹ ਬਣਾ ਦਿੱਤਾ, ਲੀਹ ਪਾ ਦਿੱਤੀ ਆ, ਹੁਣ ਨਹੀਂ ਉਹ ਰੁਕੂਗਾ। ਉਹਨੂੰ ਪਤਾ ਲੱਗ ਗਿਆ ਵੀ ਬੀਬੀ ਮਗਰ ਖਲੋਤੀ ਆ, ਪਾਪਾ ਮਗਰ ਖਲੋਤਾ ਵਾ, ਬੱਚਾ ਸਾਡਾ ਗਲਤ ਆ, ਧੀ ਪੁੱਤ ਸਾਡਾ ਗਲਤ ਆ। ਹੁੰਦਾ ਸਾਡੇ ਨਾਲ ਕੋਈ ਆ ਕੇ ਕਹਿ ਦੇ ਵੀ ਤੁਹਾਡਾ ਮੁੰਡਾ ਚਿੱਟਾ ਪੀਣ ਵਾਲਿਆਂ ਕੋਲ ਖਲੋਤਾ ਸੀ, ਫਿਰ ਕੀ ਅਜੇ ਸੱਚ ਬੋਲ ਹੀ ਦਿੱਤਾ। ਹੋ ਸਕਦਾ ਤੁਹਾਡੀ ਕਿਸੇ ਨੇ ਸੱਚ ਦੀ ਕਹਾਣੀ ਕਹਿ ਕੇ ਤੁਹਾਡੀ ਇੱਜ਼ਤ ਹੀ ਬਚਾਉਣੀ ਹੋਵੇ। ਸਾਡੇ ਨਗਰ ਦੇ ਵਿੱਚ ਨਾ ਇੱਕ ਵਾਰੀ ਅਸੀਂ ਨਸ਼ਿਆਂ ਦੇ ਵਿਰੁੱਧ ਤੁਰੇ ਤੇ ਬਹੁਤ ਸਾਰੇ ਉਹ ਪਰਿਵਾਰ ਸੀ ਜਿਨ੍ਹਾਂ ਕੋਲੋਂ ਅਸੀਂ ਆਸ ਇਹ ਕੀਤੀ ਸੀ ਵੀ ਉਹ ਬੰਦੇ ਘਰਾਂ ਚੋਂ ਨਿਕਲਣਗੇ ਘੱਟੋ ਘੱਟ ਜਿਨ੍ਹਾਂ ਦੇ ਨਿਆਣੇ ਤੇ ਨਸ਼ਾ ਕਰਦੇ ਹੀ ਆ ਨਾ, ਪਰ ਉਦੋਂ ਬੰਦੇ ਨਹੀਂ ਨਿਕਲੇ। ਅੱਜ ਉਹ ਬੰਦੇ ਮਰਨ ਕਿਨਾਰੇ ਆ। ਕਦੀ ਉਹਨਾਂ ਟੀਚਰਾਂ ਕੀਤੀਆਂ ਸੀ ਕੋਠਿਆਂ ਤੇ ਖਲੋ ਕੇ ਸਾਨੂੰ, ਲੈ ਤੁਰ ਪਈ ਹੋਰ ਨਵਾਂ ਪਖੰਡ ਸ਼ੁਰੂ ਕਰਤਾ ਪਿੰਡ 'ਚ ਇਹਨਾਂ ਨੇ, ਇਹ ਵੱਡੇ ਸਮਾਜ ਸੁਧਾਰਕ ਬਣ ਕੇ ਤੁਰ ਪਈ। ਅੱਜ ਉਹਨਾਂ ਦੇ ਨਿਆਣੇ ਮਰਨ ਵਾਲੇ ਆ ਜਾਂ ਕਈ ਮਰ ਚੁੱਕੇ ਆ, ਖੱਪ ਚੁੱਕੇ। ਦੁੱਖ ਆ ਮੈਨੂੰ ਇਸ ਗੱਲ ਦਾ, ਪਰ ਪਤਾ ਸੀ ਵੀ ਜਿੱਦਣ ਸਾਡਾ ਬੱਚਾ ਗਲਤ ਆ, ਜਿੱਦਣ ਸਾਡੇ ਘਰ ਦਾ ਬੰਦਾ ਗਲਤ ਆ, ਅਸੀਂ ਉਹਨੂੰ ਝਿੜਕ ਕੇ ਗਲਤ ਕਿਹਾ ਹੁੰਦਾ ਤੇ ਕਦੀ ਸਾਨੂੰ ਮਾੜੇ ਦਿਨ ਨਹੀਂ ਵੇਖਣੇ ਪੈਂਦੇ। ਸਾਡਾ ਬੱਚਾ ਕਿਸੇ ਦੀ ਦਾੜੀ ਨੂੰ ਹੱਥ ਪਾਵੇ, ਗੁਆਂਢੀ ਆ ਕੇ ਦੱਸੇ ਵੀ ਤੁਹਾਡਾ ਪੁੱਤ ਉੱਥੇ ਗਲਤ ਕਰਦਾ ਸੀ, ਕਿਸੇ ਦੀ ਦਾੜੀ ਨੂੰ ਹੱਥ ਪਾਉਂਦਾ ਸੀ, ਝਿੜਕ ਕੇ ਅੰਦਰ ਵਾੜ ਦਿਓ, ਸਾਰੀ ਉਮਰ ਸੁੱਖ ਲਓਗੇ। ਜੇ ਪਿੱਠ ਤੇ ਖਲੋ ਕੇ ਹੱਲਾਸ਼ੇਰੀ ਦੇ ਦਿੱਤੀ, ਉਹ ਦਿਨ ਦੂਰ ਨਹੀਂ, ਅੱਜ ਗੁਆਂਢੀ ਦੀ ਦਾੜੀ ਨੂੰ ਹੱਥ ਪਾਇਆ ਸੀ, ਕੱਲ ਤੇਰੀ ਦਾੜੀ ਨੂੰ ਵੀ ਹੱਥ ਉਦਾਂ ਹੀ ਪਊਗਾ। ਜੇ ਗਵਾਂਢ ਨੂੰ ਤੂੰ ਕਰਕੇ ਬੋਲਿਆ ਵਾ, ਗਲਤ ਬੋਲਿਆ ਵਾ, ਜੇ ਮਾਂ ਨੇ ਪਹਿਲੇ ਦਿਨ ਪਰਦਾ ਪਾ ਲਿਆ, ਉਹ ਦਿਨ ਦੂਰ ਨਹੀਂ ਜਦੋਂ ਤੈਨੂੰ ਦਸਾਂ ਬੰਦਿਆਂ 'ਚ ਖਲੋ ਕੇ ਉਹ ਬੁੜੀਏ ਘਰ ਨੂੰ ਆ ਇਦਾਂ ਨਾ ਆਖੂਗਾ ਤੇ ਫਿਰ ਮੈਨੂੰ ਕਹਦੀ ਆਵਾਜ਼ ਖੋਲ ਪਈ। ਇਦਾਂ ਹੋਊਗਾ। ਚੋਰ ਸੀ ਨਾ ਚੋਰ, ਤੇ ਚੋਰ ਬੈਠਾ ਜੇਲ੍ਹ ਦੇ ਵਿੱਚ ਤੇ ਸਜ਼ਾ ਹੋ ਗਈ, ਤੇ ਪੁੱਛਦੇ ਆ ਵੀ ਕੋਈ ਅੰਤਮ ਇੱਛਾ, ਕਹਿੰਦਾ ਮੇਰੀ ਮਾਂ ਨੂੰ ਮਿਲਾ ਦਿਓ। ਮਾਂ ਆ ਗਈ ਤੇ ਸਾਹਮਣੇ ਖਲੋਤਾ ਮੁੰਡਾ ਜੇਲ੍ਹ 'ਚ ਬੰਦ, ਤੇ ਮਾਂ ਕਹਿੰਦੀ ਪੁੱਤ ਮੈਨੂੰ ਮਿਲ ਕੇ ਕੀ ਕਰਨਾ? ਕਹਿੰਦਾ ਬਸ ਮੈਂ ਉਸ ਦਿਨ ਨੂੰ ਰੋਣਾ ਵਾਂ, ਉਸ ਦਿਨ ਨੂੰ ਕੋਸਦਾ ਵਾਂ ਜਿੱਦਣ ਤੂੰ ਮੈਨੂੰ ਪਹਿਲੇ ਦਿਨ ਹੱਲਾਸ਼ੇਰੀ ਦਿੱਤੀ ਸੀ। ਕਹਿੰਦੀ ਮੈਂ ਕਿੱਦਾਂ ਦਿੱਤੀ ਸੀ? ਮੁੰਡਾ ਕਹਿੰਦਾ ਜਿੱਦਣ ਮੈਂ ਪਹਿਲੇ ਦਿਨ ਸਕੂਲੋਂ ਇੱਕ ਪੈਨ ਚੋਰੀ ਕਰਕੇ ਲਿਆਂਦਾ ਸੀ ਨਾ, ਜੇ ਤੂੰ ਉਦੋਂ ਮੇਰੇ ਵੱਟ ਕੇ ਮੂੰਹ ਤੇ ਚਪੇੜ ਮਾਰੀ ਹੁੰਦੀ ਤੇ ਮੈਂ ਅੱਜ ਚੋਰ ਨਾ ਬਣਦਾ। ਤੂੰ ਮੇਰਾ ਛਿੰਦਾ ਕਹਿ ਕੇ ਤੇ ਮੇਰਾ ਪੈਨ ਵੀ ਰੱਖ ਲਿਆ ਤੇ ਮੇਰਾ ਮੂੰਹ ਵੀ ਚੁੰਮ ਲਿਆ। ਵੇਖਿਆ ਮੇਰਾ ਪੁੱਤ ਕਿੰਨਾ ਸ਼ੈਤਾਨ ਈ, ਮੇਰਾ ਪੁੱਤ ਬੜਾ ਤੇਜ਼ ਈ। ਇਹ ਦੁਨੀਆ ਦੀ ਸੱਚਾਈ ਏ। ਮਾਂ ਬਾਪ ਦੀ ਹੱਲਾਸ਼ੇਰੀ ਸ਼ੇਰ ਵੀ ਬਣਾ ਦਿੰਦੀ ਏ ਤੇ ਮਾਂ ਬਾਪ ਦੀ ਹੱਲਾਸ਼ੇਰੀ ਵਿਗਾੜਦੇ ਵਿੱਚ ਟਾਈਮ ਨਹੀਂ ਲੱਗਦੀ। ਐਵੇਂ ਥੋੜਾ ਕਿਸੇ ਨੇ ਆਖਿਆ ਦੁੱਧ ਉਬਲਦਿਆਂ ਐਂ ਹੀ ਲੱਗਦਾ ਟਾਈਮ, ਦੁੱਧ ਉਬਲ ਕੇ ਪਤੀਲੇ ਚੋਂ ਬਾਹਰ ਹੁੰਦਾ, ਮਾਈ ਲਾਗੇ ਖਲੋਤੀ ਰਹਿ ਜਾਂਦੀ ਆ। ਦੁੱਧ ਉਬਲਦਿਆਂ ਤੇ ਪੁੱਤ ਵਿਗੜਦਿਆਂ ਇੱਕ ਮਿੰਟ ਲੱਗਦਾ ਜ਼ਿੰਦਗੀ ਦਾ। ਬਸ ਮਾਂ ਬਾਪ ਨੂੰ ਉਹਦੀ ਜ਼ਿੰਮੇਵਾਰੀ ਕਿੱਦਾਂ ਸਾਂਭਣੀ ਆ, ਅੱਜ ਉਸ ਜ਼ਿੰਮੇਵਾਰੀ ਤੋਂ ਅਸੀਂ ਭੱਜ ਰਹੇ ਆ। ਇਧਰ ਭਗਵਾਨ ਦਾਸ ਘੇਰੜ ਦਾ ਪੁੱਤ ਤੇ ਚੰਦੂ ਦਾ ਪੁੱਤ ਜਲੰਧਰ ਦੇ ਸੂਬੇਦਾਰ ਅਬਦੁੱਲਾ ਖਾਨ ਨੂੰ ਚੁੱਕਣਾ ਚ ਲੈ ਕੇ ਆ ਰਹੇ ਸੀ। ਚੁੱਕਣਾ ਕਹਿੰਦੇ ਪੱਥਰ ਪਾੜ ਦਿੰਦੀ ਆ। ਜ਼ਿੰਦਗੀ 'ਚ ਆਪਣੀਆਂ ਲੱਤਾਂ ਤੇ ਭਾਰ ਪਾਉਣਾ ਸਿੱਖੋ। ਉਹਨੇ ਆਖਿਆ ਇਦਾਂ ਹੋ ਜਾਊਗਾ, ਉਹਨੇ ਆਖਿਆ ਇਦਾਂ ਹੋ ਜਾਊਗਾ, ਉਹਨੇ ਆਖਿਆ ਇਦਾਂ ਹੋ ਜਾਊਗਾ, ਕਦੀ ਕਾਮਯਾਬ ਨਹੀਂ ਜ਼ਿੰਦਗੀ 'ਚ ਹੋਗੇ। ਤੁਹਾਡਾ ਮਨ ਕੀ ਕਹਿੰਦਾ ਵੀ ਕਾਮਯਾਬ ਕਿੱਦਾਂ ਹੋਊਗਾ? ਜਾਓ, ਤੁਹਾਡੀ ਕਾਮਯਾਬੀ ਨੂੰ ਕੋਈ ਰੋਕ ਕੇ ਨਹੀਂ ਵਿਖਾ ਸਕਦਾ। ਲੋਕਾਂ ਦੀਆਂ ਲੱਤਾਂ ਤੇ ਭਾਰ ਪਾ ਕੇ ਚੱਲਣ ਵਾਲੇ ਬੰਦੇ ਲੰਮੀ ਰੇਸ ਦੇ ਘੋੜੇ ਨਹੀਂ ਬਣੇ। ਇੱਕ ਚੀਜ਼ ਹੋਰ ਕਹਿ ਦਿਆਂ, ਸਾਨੂੰ ਗੁਰੂ ਨਾਨਕ ਨੇ ਡਿਸੀਜਨ ਮੇਕਰ ਬਣਾਇਆ। ਡਿਸੀਜਨ ਮੇਕਰ ਮਤਲਬ ਖੁਦ ਫੈਸਲੇ ਲਓ ਜ਼ਿੰਦਗੀ ਦੇ। ਫਲਾਣਾ ਕੌਣ ਹੈ ਮੇਰੀ ਜ਼ਿੰਦਗੀ ਦਾ ਫੈਸਲਾ ਕਰਨ ਵਾਲਾ, ਜਿਹਨੂੰ ਪੁੱਛ ਕੇ ਮੈਂ ਅੱਜ ਤੁਰਨ ਲੱਗਾ, ਕੀ ਪਤਾ ਮੈਨੂੰ ਰਾਹ ਪਾ ਕੇ ਤੇ ਮੇਰੇ ਚੋਂ ਫਾਇਦਾ ਹੀ ਲੱਭਦਾ ਹੋਵੇ। ਅੱਜ ਕੱਲ ਤੇ ਯਾਰੀ ਵੀ ਕੁਝ ਇਦਾਂ ਦੀ ਆ, ਸੱਜਣਤਾਈ ਵੀ ਕੁਝ ਇਦਾਂ ਦੀ ਆ, ਉਂਗਲ ਲਾ ਕੇ ਤੇ ਤਮਾਸ਼ਾ ਵੇਖੀਦਾ ਵੀ ਬੱਲੇ ਬੱਲੇ ਹੋ ਅੱਗੇ ਭਾਊ ਹੱਲਾ ਸ਼ੇਰੀ ਬੜੀ। ਵੇਖਿਆ ਕਈਆਂ ਥਾਵਾਂ ਤੇ ਬਾਹਾਂ ਟੰਗਣ ਵਾਲਾ ਮਹਿਕਮਾ ਬੜਾ ਐਕਟਿਵ ਹੁੰਦਾ। ਸਮਝਦੇ ਜੇ ਬਾਹਾਂ ਟੰਗਣ ਵਾਲੇ? ਨਹੀਂ ਸਮਝੇ? ਸਮਝ ਗਏ ਤੁਸੀਂ? ਬਾਹਾਂ ਟੰਗਣ ਵਾਲਾ ਮਹਿਕਮਾ ਉਹ ਹੁੰਦਾ ਵਾ ਜਿਹੜਾ ਕਿਸੇ ਨੂੰ ਅੱਗੇ ਲਾ ਕੇ ਤੇ ਕਲੇ ਦਾ ਮੁੱਢ ਬੰਨ੍ਹ ਕੇ ਤੇ ਆਪਣਾ ਉੱਲੂ ਸਿੱਧਾ ਕਰ ਜਾਂਦਾ ਵਾ। ਤੇ ਅਸੀਂ ਬਾਹਾਂ ਟੰਗਣ ਵਾਲਿਆਂ ਤੇ ਸਭ ਤੋਂ ਜ਼ਿਆਦਾ ਯਕੀਨ ਕਰਦੇ, ਮੇਰਾ ਭਰਾ ਹੀ, ਮੇਰਾ ਯਾਰ ਹੀ ਅੱਗੇ ਅੱਗੇ ਤੁਰਿਆ ਜਾਂਦਾ ਏ। ਜਦੋਂ ਵੱਜਦੀਆਂ ਨੂੰ ਵਾਰਨਾ ਆਏ ਤੇ ਸਭ ਤੋਂ ਪਹਿਲਾਂ ਗਲੀ ਉਹਨੇ ਲੱਭਣੀ ਆ ਵੀ ਭੱਜਣ ਨੂੰ ਰਾਹ ਕਿਹੜੇ ਬੰਨੇ ਨੂੰ ਜਾਂਦਾ ਵਾ। ਮੇਲੇ ਮੱਸਿਆ ਦੇ ਵਿੱਚ ਵੀ ਬਾਹਾਂ ਟੰਗਣ ਵਾਲਾ ਮਹਿਕਮਾ ਬੜਾ ਹੁੰਦਾ, ਜਿਨ੍ਹਾਂ ਨੇ ਇੱਕ ਲੱਕੜ ਨਹੀਂ ਚੀਰੀ ਹੁੰਦੀ ਸਾਰੇ ਮੇਲੇ ਤੇ, ਉਹ ਬਾਹਾਂ ਨਾਲ ਮੇਰੇ ਨੂੰ ਇੱਥੋਂ ਤੱਕ ਟੰਗੀਆਂ ਨੇ, ਬੱਲੇ ਵਾਲਿਆ ਕੰਮ ਹੀ ਬੜਾ ਕੀਤਾ ਵਾ। ਉਹ ਉਦਾਂ ਹੀ ਸਰੋਪਾ ਲੈ ਜਾਂਦੇ, ਉਦਾਂ ਹੀ ਟੌਰ ਫੋਕਾ ਹੀ, ਉਦਾਂ ਹੀ ਬੱਲੇ ਬੱਲੇ ਸਤਿ ਸ੍ਰੀ ਅਕਾਲ ਨੂੰ। ਇਹ ਲੋਕ ਤੁਹਾਡੇ ਨੁਕਸਾਨ ਕਰਨਗੇ ਜ਼ਿੰਦਗੀ ਦੇ ਵਿੱਚ। ਉਹਨਾਂ ਬੰਦਿਆਂ ਕੋਲੋਂ ਬਚ ਕੇ ਰਹੋ, ਹੱਲਾ ਸ਼ੇਰੀ ਵਾਲਿਆਂ ਤੋਂ ਬਚ ਕੇ ਰਹੋ। ਫੇਸਬੁੱਕ ਦਾ ਜ਼ਮਾਨਾ ਵਾ, WhatsApp ਦਾ ਜ਼ਮਾਨਾ ਵਾ। ਇੱਕ ਗੱਲ ਕਹਿ ਕੇ ਮੈਂ ਢਾਡੀ ਸਿੰਘਾਂ ਕੋਲੋਂ ਸੇਵਾ ਲੈਣ ਲੱਗਾ। ਇੱਥੇ ਦੁਨੀਆ ਦੇ ਚਿਹਰੇ ਤੇ ਮਖੌਟੇ ਆ। ਅੱਜ ਨੈਟ ਨੇ ਦੁਨੀਆ ਦੋਗਲੀ ਜੀ ਕਰ ਦਿੱਤੀ ਆ। WhatsApp ਚਲਾਉਂਦੇ ਜੇ ਸਾਰੇ ਜਾਣੇ, ਫੇਸਬੁੱਕ ਚਲਾਉਂਦੇ ਜੇ, ਫੋਟੋ ਕੱਢ ਕੇ ਵੇਖਿਓ ਜਿਹਦੇ ਦੀ ਗੱਲ ਕਰਨੀ ਹੋਵੇ, ਫੋਟੋ ਉਹਨੇ ਬੜੀ ਭੋਲੀ ਜੀ ਲਾਈ ਹੁੰਦੀ ਆ, ਐ ਜਿਵੇਂ ਗਊ ਦਾ ਜਾਇਆ ਹੁੰਦਾ। ਤੇ ਲੋਕੀ ਫੋਟੋ ਵੇਖ ਵੇਖ ਕੇ ਆਖੀ ਜਾਂਦੇ ਬੜਾ ਭੋਲਾ ਹੀ, ਗੁਰਦਾਰੇ ਬੜਾ ਮੱਥਾ ਟੇਕਣ ਜਾਂਦਾ, ਵੇਖ ਸਟੋਰੀਆਂ ਸਾਰੀਆਂ ਗੁਰਦਾਰੇ ਦੀਆਂ ਪਾਉਂਦਾ ਈ। ਉਹਦੇ ਨਾਲ ਰਹੀਏ ਤੇ ਪਤਾ ਲੱਗਦਾ ਵੀ ਨਿਰਾ ਜ਼ਹਿਰ ਹੀ ਚੁੱਕੀ ਫਿਰਦਾ, ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ। ਫਿਰ ਪਤਾ ਲੱਗਦਾ ਵੀ ਕੱਪੜੇ ਫੋਟੋ 'ਚ ਡੀਪੀ 'ਚ ਬੜੇ ਚਿੱਟੇ ਪਾਏ, ਕੰਮ ਸਾਰੇ ਹੀ ਕਾਲੇ ਕਰਦਾ ਈ ਇਹ। ਵੀ ਫੋਟੋ ਡੀਪੀ 'ਚ ਬੜੇ ਸੋਹਣੇ ਕੱਪੜੇ ਪਾ ਕੇ ਉਹਨੇ ਐ ਲਵਾਈ ਆ ਇੰਟਰਨੈਟ ਦੇ ਉੱਤੇ, WhatsApp ਤੇ ਲਾਈ ਆ, ਨਾਲ ਰਹੀਏ ਤੇ ਪਤਾ ਲੱਗਦਾ ਕੰਮ ਕਾਲੇ ਕਰੀ ਜਾਂਦਾ ਏ। ਇੱਕ ਚੀਜ਼ ਹੋਰ, ਤੁਹਾਡੇ ਜਿਹੜੇ ਮੋਬਾਈਲ ਚਲਾਉਂਦੇ ਫਿਲਟਰ ਦਾ ਜ਼ਮਾਨਾ ਵਾ, ਫਿਲਟਰ ਲਾ ਕੇ ਫੋਟੋ ਚਿੱਟੀ ਹੋ ਜਾਂਦੀ ਆ। ਮੇਰੇ ਵਰਗਾ ਵੀ ਐ ਲਿਸ਼ਕ ਪੁਸ਼ਕ ਜਾਂਦਾ, ਕਾਲਾ ਜਿਹਾ ਵੀ ਬੰਦਾ ਹਨਾ। ਫਿਲਟਰ ਦਾ ਜ਼ਮਾਨਾ ਆ ਗਿਆ, ਫਿਲਟਰ ਲਾਓ ਤੇ ਫੋਟੋ ਚਿੱਟੀ ਹੋ ਜਾਂਦੀ ਆ। ਰੱਬ ਨਾ ਕਰੇ ਜੇ ਫਿਲਟਰ ਦਿਲ ਤੇ ਲੱਗਣ ਲੱਗ ਪਿਆ ਤੇ ਫੇਰ ਕੀ ਬਣੂ ਸਾਡਾ? ਫਿਰ ਤੇ ਘਰਾਂ ਦੇ ਘਰ ਉੱਜੜਨਗੇ। ਲੋਕੀ ਦੋਗਲੇ ਜੇ ਬਣ ਕੇ ਜ਼ਿੰਦਗੀ ਬਤੀਤ ਕਰਨ। ਮਹਾਰਾਜ ਨੇ ਬਾਬੇ ਫੌਜਾ ਸੋਹਣਿਆ ਉਹ ਉੱਥੇ ਡਾਂਗ ਫੜ ਕੇ ਖਲੋਣਾ ਵੀ ਇਹ ਫਿਲਟਰ ਵਾਲਾ ਨਹੀਂ, ਉਹ ਇਹ ਤੇ ਨਕਲੀ ਫਿਲਟਰ ਲਾ ਕੇ ਤੁਰਿਆ ਫਿਰਦਾ। ਇਸ ਕਰਕੇ ਜ਼ਿੰਦਗੀ ਇੱਕ ਚਿਹਰੇ ਦੇ ਨਾਲ ਜੀਣੀ ਸਿੱਖੋ, ਡਬਲ ਫੇਸ ਨਾਲ ਜ਼ਿੰਦਗੀ ਨਹੀਂ। ਜਲੰਧਰ ਦਾ ਸੂਬੇਦਾਰ ਅਬਦੁੱਲਾ ਖਾਨ ਸੀ, ਚੁੱਕ ਦਾ ਮਾਰਿਆ ਬੰਦਾ। ਦੋ ਜਵਾਨ ਪੁੱਤ ਲੈ ਕੇ, ਫੌਜਾਂ ਨਾਲ ਲੈ ਕੇ, ਰਤਨ ਚੰਦ ਤੇ ਕਰਮ ਚੰਦ ਨੂੰ ਲੈ ਕੇ ਗੁਰੂ ਹਰਗੋਬਿੰਦ ਮਹਾਰਾਜ ਨੂੰ ਫੜਨ ਵਾਸਤੇ ਆ ਗਿਆ। ਦਰਿਆ ਬਿਆਸਾ ਪਾਰ ਕੀਤਾ। ਜਦੋਂ ਨੇ ਘੇਰਾ ਪਾਇਆ ਨਾ ਸ਼੍ਰੀ ਹਰਗੋਬਿੰਦਪੁਰੇ ਨੂੰ, ਤੇ ਸਿੱਖਾਂ ਨੇ ਜਾ ਕੇ ਮਹਾਰਾਜ ਨੂੰ ਦੱਸਿਆ, ਮਹਾਰਾਜ ਫੌਜ ਚੜ੍ਹ ਕੇ ਆਈ ਆ। ਸੱਚੇ ਪਾਤਸ਼ਾਹ ਕਹਿੰਦੇ ਆਈ ਹੈ ਤੇ ਕੋਈ ਗੱਲ ਨਹੀਂ, ਲਾਉਣੀ ਵੀ ਅਸੀਂ ਜਾਣਦੇ ਚੰਗੀ ਤਰ੍ਹਾਂ, ਕਿਉਂਕਿ ਵਾਅਦਾ ਕੀਤਾ ਨਹੀਂ ਤੇ ਵਾਅਦਾ ਜਰੀਏ ਕਿਉਂ? ਇਹ ਗੁਰੂ ਨਾਨਕ ਦਾ ਘਰ ਆ, ਇੱਥੇ ਕੋਈ ਮੂੰਹ ਸੋਹਣਾ ਬਣਾਊਗਾ ਤੇ ਫਲ ਸੋਹਣਾ ਲੈ ਜਾਊਗਾ, ਜੇ ਵਿੰਗਾ ਜਿਹਾ ਬਣਾਊਗਾ ਤੇ ਫਲ ਉਦਾਂ ਦਾ ਲੈ ਜਾਊਗਾ। ਇਸ ਕਰਕੇ ਗੁਰੂ ਦੇ ਦਰਬਾਰ 'ਚ ਜਦੋਂ ਸੰਗਤ 'ਚ ਬਹੋ, ਬੜੀ ਚੰਗੀ ਸੋਚ ਰੱਖ ਕੇ ਬਹੋ, ਕਿਉਂਕਿ ਉਦਾਂ ਦਾ ਫਲ ਨਾਲ ਦੀ ਨਾਲ ਝੋਲੀ 'ਚ ਪੈਣ ਡਿਆ ਵਾ ਬੰਦੇ ਦੇ। ਤੇ ਜੇ ਆਖੇ ਵੀ ਫਲਾਣਾ ਕਿਉਂ ਆ ਗਿਆ ਈ, ਫਲਾਣਾ ਕਿਉਂ ਆ ਗਿਆ ਈ, ਅਸੀਂ ਚੱਲੇ ਆ ਫਲਾਣਾ ਆ ਗਿਆ ਈ। ਅਸੀਂ ਕਈ ਹੁੰਦੇ ਨਾ ਬੰਦੇ ਇਦਾਂ ਦੇ, ਅਸੀਂ ਨਹੀਂ ਜਾਣਾ ਉੱਥੇ ਕਿਉਂਕਿ ਉਹਨਾਂ ਦੇ ਮਹੱਲੇ 'ਚ ਮੇਲਾ ਵਾ, ਉੱਥੇ ਉਹ ਵੀ ਬੈਠੇ ਹੋਣੇ ਆ। ਇਹਦਾ ਮਤਲਬ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਨਹੀਂ ਆਇਆ, ਬੰਦਿਆਂ ਨੂੰ ਮਿਲਣ ਵਾਸਤੇ ਆਇਆ। ਮਹਾਰਾਜ ਕਹਿਣ ਲੱਗੇ ਘਰ ਗੁਰੂ ਨਾਨਕ ਦਾ ਏ, ਉਹ ਜਿੱਦਾਂ ਦਾ ਕੋਈ ਹੋ ਕੇ ਆਵੇਗਾ ਉਦਾਂ ਦੇ ਹੋ ਕੇ ਟੱਕਰਾਂਗੇ। ਲਓ ਜੀ, ਲੜਾਈ ਹੋ ਗਈ ਸ਼ੁਰੂ। ਗੁਰੂ ਦੇ ਸਿੱਖ ਵੱਧ ਵੱਧ ਕੇ ਲੜੇ, ਕਿਧਰੇ ਭਾਈ ਨਿਹਾਲੇ ਵਰਗੇ, ਕਿਧਰੇ ਭਾਈ ਤਲੋਕੇ ਵਰਗੇ, ਕਿਧਰੇ ਭਾਈ ਜੇਠੇ ਵਰਗੇ, ਕਿਧਰੇ ਭਾਈ ਪੈੜੇ ਵਰਗੇ, ਕਿਧਰੇ ਕੋਈ, ਕਿਧਰੇ ਕੋਈ। ਇੱਕ ਬੰਦੇ ਦਾ ਮੈਂ ਨਾਂ ਸਪੈਸ਼ਲ ਤੌਰ ਤੇ ਲੈਣ ਲੱਗਾ, ਭੱਟ ਮਥੁਰਾ ਵੀ ਲੜਿਆ ਜੇ ਇੱਥੇ। ਭੱਟ ਮਥੁਰਾ, ਤੁਸੀਂ ਆਖੋਗੇ ਉਹ ਕੌਣ ਆ? ਤੁਹਾਡੇ ਚੋਂ ਜਿਹੜੀ ਸੰਗਤ ਬਾਣੀ ਪੜ੍ਹਦੀ ਆ, ਅਖੰਡ ਪਾਠੀ ਸਿੰਘ ਆ, ਭੱਟਾਂ ਦੇ ਜਿਹੜੇ ਸਵਈਏ ਨੇ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ ਭੱਟ ਆ ਭੱਟ ਮਥੁਰਾ। ਭੱਟ ਮਥੁਰਾ, ਜਬ ਲਓ ਨਹੀਂ ਭਾਗ ਲਿਲਾਰ ਉਦੈ, ਤਬ ਲਓ ਭ੍ਰਮਤੇ ਫਿਰਤੇ ਬਹੁ ਧਾਇਓ, ਕਲ ਘੋਰ ਸਮੁੰਦਰ ਮੈਂ ਬੂੜਤੇ ਕਬਹੂ ਮਿਟਹਿ ਨਹੀਂ ਰੇ ਪਛਤਾਇਓ। ਤਤ ਵਿਚਾਰ ਜਹ ਮਥੁਰਾ ਆ ਮਥੁਰਾ, ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ। ਇਹ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਆ। ਦੋ ਭੱਟ ਸ਼ਹੀਦ ਆ ਗੁਰੂ ਹਰਗੋਬਿੰਦ ਸਾਹਿਬ ਦੇ ਜੰਗਾਂ 'ਚ, ਭੱਟ ਮਥੁਰਾ ਤੇ ਭੱਟ ਕੀਰਤ। ਕਹੋ ਕੀਰਤ ਕਲ ਸਹਾਰ ਆ ਕੀਰਤ। ਦੋ ਭੱਟ ਸ਼ਹੀਦ ਆ, ਇਕੱਲੇ ਦੋ ਗੁਰੂ ਸ਼ਹੀਦ ਨਹੀਂ, ਦੋ ਭੱਟ ਵੀ ਸ਼ਹੀਦਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਭੱਟ ਮਥੁਰਾ ਕਹਿੰਦੇ ਨੇ ਬੈਰਮ ਖਾਨ ਨਾਲ ਲੜਿਆ। ਬੈਰਮ ਖਾਨ ਲੋਹੇ ਦੇ ਕੋਟ 'ਚ ਮੜਿਆ ਸੀ, ਭੱਟ ਮਥੁਰਾ ਨੇ ਉਹਨੂੰ ਢਾਲਿਆ। ਜਦੋਂ ਨੇ ਯਾ ਅਲੀ ਆਖ ਕੇ ਆਪਣਾ ਖਹਿੜਾ ਛਡਾਉਣਾ ਚਾਹਿਆ ਨਾ, ਤੇ ਉਹਦਾ ਖੰਜਰ ਕੱਢ ਕੇ ਭੱਟ ਮਥੁਰਾ ਨੇ ਉਹਦੇ ਮੂੰਹ ਦੇ ਵਿੱਚ ਮਾਰ ਕੇ ਤੇ ਬੈਰਮ ਖਾਨ ਪਾੜ ਕੇ ਸੁੱਟ ਦਿੱਤਾ ਸੀ। ਫਿਰ ਭੱਟ ਮਥੁਰਾ ਇੱਥੇ ਸ਼ਹੀਦ ਹੋਇਆ। ਜਦੋਂ ਲੜਾਈ ਸਿਖਰ ਤੇ ਆਈ ਤੇ ਜਲੰਧਰ ਦੇ ਸੂਬੇਦਾਰ ਅਬਦੁੱਲਾ ਖਾਨ ਨੇ ਆਖਿਆ ਵੀ ਸ਼ਾਮਾਂ ਤੋਂ ਪਹਿਲਾਂ ਲੜਾਈ ਖਤਮ ਕਰਕੇ ਗੁਰੂ ਹਰਗੋਬਿੰਦ ਨੂੰ ਬੰਨ੍ਹ ਕੇ ਖੜਨਾ ਵਾ, ਤੇ ਚੰਗਾ ਤਰੀਕਾ ਇਹੋ ਹੀ ਆ ਵੀ ਆਪਣਾ ਵੱਡਾ ਮੁੰਡਾ ਟਾਈਮ ਨਾਲ ਅੱਗੇ ਲਾ ਕੇ ਤੋਰਾਂ ਤੇ ਜਾ ਫੜ ਕੇ ਲਿਆ ਗੁਰੂ ਹਰਗੋਬਿੰਦ ਮਹਾਰਾਜ ਨੂੰ। ਆਪਣੇ ਵੱਡੇ ਮੁੰਡੇ ਨਬੀ ਬਖਸ਼ ਨੂੰ ਘੱਲ ਦਿੱਤਾ। ਨਬੀ ਬਖਸ਼ ਦਾ ਮੁਕਾਬਲਾ ਭਾਈ ਪਰਸਰਾਮ ਦੇ ਨਾਲ ਹੋਇਆ।
ਅਬਦੁੱਲਾ ਖਾਨ ਦੀ ਖਾਨਿਓਂ ਨਿਕਲਣ ਵਾਲੀ ਸੀ, ਜਿਨ੍ਹਾਂ ਨੂੰ ਸ਼ਰਦਾਈ ਘੋਟਣ ਵਾਲਾ ਕੜਾਹ ਖਾਣੇ ਦੇ ਮਾਂਹ ਦੀ ਦਾਲ ਪੀਣੇ ਸਮਝੀ ਬੈਠਾ ਸੀ ਨਾ, ਭਾਈ ਪਰਸਰਾਮ ਨੇ ਏਡਾ ਵੱਡਾ ਵਾਰ ਕੀਤਾ ਕਿ ਅਬਦੁੱਲਾ ਖਾਨ ਦਾ ਵੱਡਾ ਪੁੱਤ ਨਬੀ ਬਖਸ਼ ਅੱਧ ਚੋਂ ਪਾੜ ਕੇ ਦੋ ਟੋਟੇ ਕਰਕੇ ਧਰਤੀ ਦੇ ਉੱਤੇ ਸੁੱਟ ਦਿੱਤਾ। ਜਲੰਧਰ ਦਾ ਸੂਬੇਦਾਰ ਅਬਦੁੱਲਾ ਖਾਨ ਕਲਪ ਉੱਠਿਆ, ਕਰਮਚੰਦ ਨੂੰ ਕਹਿੰਦਾ, ਆ ਕਰਮਚੰਦਾ, ਤੂੰ ਕਹਿੰਦਾ ਮਾਲਾ ਫੇਰਨ ਵਾਲੇ ਸਾਧ ਬਾਬੇ ਆ, ਇਹਦੇ ਬੰਦੇ ਅੱਧ ਚੋਂ ਪਾੜ ਪਾੜ ਕੇ ਸੁੱਟੀ ਜਾਂਦੇ ਆ। ਕਰਮਚੰਦ ਨਾ ਇੱਧਰ ਜੋਗਾ ਤੇ ਨਾ ਉਧਰ ਜੋਗਾ। ਜਲੰਧਰ ਦਾ ਸੂਬੇਦਾਰ ਅਬਦੁੱਲਾ ਖਾਨ ਕਹਿੰਦਾ, ਮੈਂ ਕੁਝ ਨਹੀਂ ਖੱਟਿਆ, ਕਿਸੇ ਦੀ ਚੁੱਕਣਾ ਚ ਆ ਕੇ ਪੁੱਤ ਮਰਵਾ ਕੇ ਬਹਿ ਗਿਆ। ਆਹ ਵਾ ਨੁਕਸਾਨ, ਕਿਸੇ ਦੀ ਚੁੱਕਣਾ ਚ ਲਾ ਕੇ ਆਪਣਾ ਘਰ ਕਿੱਦਾਂ ਨੁਕਸਾਨ ਕਰੀਦਾ। ਜਲੰਧਰ ਦੇ ਸੂਬੇਦਾਰ ਅਬਦੁੱਲਾ ਖਾਨ ਨੇ ਆਪਣਾ ਛੋਟਾ ਪੁੱਤ ਕੋਲ ਸੱਦਿਆ, ਇਹਦਾ ਨਾਮ ਆ ਕਰੀਮ ਬਖਸ਼। ਕਰੀਮ ਬਖਸ਼ ਨੂੰ ਕੋਲ ਸੱਦ ਕੇ ਕਹਿੰਦਾ, ਪੁੱਤਰਾ ਆਓ, ਤੇਰਾ ਭਰਾ ਮਰਿਆ ਪਿਆ ਈ, ਤੇ ਜੇ ਗੁਰੂ ਹਰਗੋਬਿੰਦ ਨੂੰ ਬੰਨ੍ਹ ਕੇ ਇਹਨਾਂ ਨਾਲ ਲਿਆਵੇਂ ਤੇ ਫਿਰ ਭਰਾ ਕਾਹਦਾ ਹੋਇਆ ਤੇ ਮੇਰਾ ਪੁੱਤ ਕਾਹਦਾ ਹੋਇਓ? ਜਾ ਅੱਗੇ ਲੱਗ, ਗੁਰੂ ਹਰਗੋਬਿੰਦ ਮਹਾਰਾਜ ਨੂੰ ਬੰਨ੍ਹ ਕੇ ਲੈ ਕੇ ਆਈ। ਕਰੀਮ ਬਖਸ਼ ਤੁਰਨ ਲੱਗਾ ਤੇ ਚੰਦੂ ਦਾ ਮੁੰਡਾ ਕਰਮਚੰਦ ਭੱਜ ਕੇ ਅੱਗੇ ਹੋ ਗਿਆ, ਜੀ ਮੈਂ ਵੀ ਨਾਲ ਜਾਣਾ ਵਾ, ਮੈਂ ਵੀ ਨਾਲ ਜਾਣਾ ਵਾ, ਮੈਂ ਵੀ ਅੱਗੇ ਅੱਗੇ ਲੜੂੰਗਾ ਗੁਰੂ ਹਰਗੋਬਿੰਦ ਮਹਾਰਾਜ ਨਾਲ। ਇਦਾਂ ਦੇ ਬੰਦੇ ਹਰ ਥਾਂ ਦੇ ਉੱਤੇ ਹੁੰਦੇ ਆ, ਉਹ ਨਾਲ ਨਾਲ ਤੁਰੇ ਜਾਂਦੇ, ਉਦਾਂ ਹੀ ਟੌਰ ਬਣਾਈ ਜਾਂਦੇ ਵੀ ਅਸੀਂ ਬੜਾ ਕੀਤਾ ਜੇ, ਅਸੀਂ ਕੀਤਾ ਨਾ ਕੱਖ ਨਹੀਂ ਹੁੰਦਾ। ਉਹਨੂੰ ਪਤਾ ਲੜਨਾ ਤੇ ਇਹਨੇ ਪਠਾਨ ਦੇ ਪੁੱਤ ਨੇ ਹੀ ਆ, ਮੈਂ ਉਦਾਂ ਹੀ ਕਿਰਪਾਨ ਹੱਥ 'ਚ ਫੜੀ ਫਿਰਨੀ ਆ, ਕੁਝ ਨਾ ਕੁਝ ਤੇ ਹੋਊਗਾ ਹੀ ਕਿਤੇ ਨਾ ਕਿਤੇ, ਤੇ ਮੇਰਾ ਵੀ ਟੌਰ ਬਣੂ ਵੀ ਬੜਾ ਲੜਿਆ, ਬੜਾ ਲੜਿਆ। ਕਈਆਂ ਲੋਕਾਂ ਨੂੰ ਆਦਤ ਹੁੰਦੀ ਆ ਵੀ ਚੌਧਰਪੁਣਾ ਵਿਖਾਉਣਾ ਕਿੱਥੇ ਕਿੱਥੇ ਖਲੋ ਕੇ ਆ। ਜਦੋਂ ਕਰੀਮ ਬਖਸ਼ ਤੁਰ ਪਿਆ ਨਾ ਤੇ ਚੰਦੂ ਦਾ ਪੁੱਤ ਕਰਮਚੰਦ ਵੀ ਨਾਲ ਤੁਰ ਪਿਆ, ਤੇ ਗੁਰੂ ਹਰਗੋਬਿੰਦ ਮਹਾਰਾਜ ਦੇ ਕੋਲ ਖਲੋਤਾ ਬਾਬਾ ਬਿਧੀ ਚੰਦ ਸਾਹਿਬ ਕਹਿੰਦਾ, ਸੱਚੇ ਪਾਤਸ਼ਾਹ, ਜੋ ਭਗਵਾਨ ਦਾਸ ਘੇਰੜ ਗਲ ਘੁੱਟ ਕੇ ਮਾਰਿਆ, ਮੇਰਾ ਨੌਗਾ ਮੁੜ ਕੇ ਜੰਗ 'ਚ ਪੈਂਦਾ ਹੀ ਨਹੀਂ, ਮੇਰਾ ਨੰਬਰ ਕਦੋਂ ਲੱਗਣਾ, ਮੇਰੀ ਵਾਰੀ ਕਦੋਂ ਆਉਣੀ ਆ? ਮਹਾਰਾਜ ਕਹਿੰਦੇ, ਕਹਿਣਾ ਕੀ ਚਾਹੁੰਦਾ? ਕਹਿੰਦਾ, ਮਹਾਰਾਜ ਉਹ ਦੋ ਜਾਣੇ ਤੁਹਾਡੇ ਗਲ ਪੈਣ ਨੂੰ ਫਿਰਦੇ ਆ, ਬਿਧੀ ਚੰਦ ਨੂੰ ਦਿਓ ਮਾੜਾ ਜਿਹਾ ਹੁਕਮ ਪਾਤਸ਼ਾਹ, ਇਹਨਾਂ ਦੋਵਾਂ ਨਾਲ ਮੈਂ ਲੜ ਕੇ ਵਿਖਾਊਂਗਾ। ਨਾਲੇ ਤੁਹਾਨੂੰ ਆਖਿਆ ਸੀ ਲੋੜ ਪਈ ਤੇ ਭਗਵਾਨ ਦਾਸ ਦੇ ਘੇਰੜ ਦਾ ਟੱਬਰ ਮੈਂ ਘੇਰ ਘੇਰ ਕੇ ਕੁੱਟਣਾ। ਮਹਾਰਾਜ ਆ ਗਿਆ ਜੋ ਉਹਦਾ ਟੱਬਰ। ਪਾਤਸ਼ਾਹ ਗੁਰਦੇਵ ਨੇ ਦਿੱਤਾ ਹੁਕਮ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਆਇਆ ਮੈਦਾਨੇ ਜੰਗ 'ਚ, ਤੇ ਭਗਵਾਨ ਦਾਸ ਘੇਰੜ ਦਾ ਪੁੱਤ ਤੇ ਮਗਰ ਖਲੋਤਾ ਸੀ। ਚੰਦੂ ਦਾ ਪੁੱਤ ਕਰਮਚੰਦ ਬਾਬੇ ਬਿਧੀ ਚੰਦ ਨੂੰ ਪਛਾਣ ਕੇ ਕਹਿੰਦਾ, ਆਹ ਹੀ ਸਾਰੀ ਕਲੇ ਦਾ ਮੁੱਢ, ਇਹਨੇ ਸਾਡਾ ਟੱਬਰ ਵੀ ਗਲ ਘੁੱਟ ਕੇ ਮਾਰਿਆ ਈ, ਨੱਕ 'ਚ ਨਕੇਲ ਵੀ ਉਹ ਪਾਉਂਦਾ ਈ, ਕਿਤੇ ਕੁਝ ਕਰਦਾ ਈ, ਕਿਤੇ ਕੁਝ ਕਰਦਾ ਈ, ਤੇ ਗੁਰੂ ਹਰਗੋਬਿੰਦ ਮਹਾਰਾਜ ਦਾ ਸਭ ਤੋਂ ਸਿਰੇ ਦਾ ਬੰਦਾ ਇਹੋ ਹੀ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਨੇ ਆਖਿਆ, ਕਰਮਚੰਦਾ, ਜੇ ਕਰਤੂਤ ਦਾ ਮਾਲਕ ਹੁੰਨੋ ਉਹਨਾਂ ਦੇ ਹਾ ਗੱਲਾਂ ਕਰਨ ਨਾਲੋਂ ਮੇਰੇ ਗਲ ਪੈਨੋ, ਤੂੰ ਉਹਨੂੰ ਤਦ ਸੁਣਾਉਣਾ ਵੀ ਉਹਨੂੰ ਹੱਲਾਸ਼ੇਰੀ ਦੇ ਕੇ ਮੇਰੇ ਗਲ ਪਵਾਉਣ ਨੂੰ ਫਿਰਦਾ। ਜੇ ਮਾਂ ਦਾ ਦੁੱਧ ਪੀਤਾ ਤੇ ਸਿੱਧਾ ਹੋ ਕੇ ਬਰਾਬਰ ਦਾ ਵੱਜ ਆ ਕੇ ਛਾਤੀ ਦੇ ਵਿੱਚ, ਫਿਰ ਪਤਾ ਲੱਗੇ ਬਹਾਦਰਾਂ ਨਾਲ ਬਹਾਦਰ ਟੱਕਰਦੇ ਕਿਵੇਂ ਆ। ਇੱਕ ਬੰਨੇ ਅਬਦੁੱਲਾ ਖਾਨ ਦਾ ਪੁੱਤ ਕਰੀਮ ਬਖਸ਼, ਇੱਕ ਬੰਨੇ ਚੰਦੂ ਦਾ ਪੁੱਤ ਕਰਮਚੰਦ, ਸਾਹਮਣੇ ਵਿਧੀਆਂ ਦਾ ਮਾਲਕ ਬਹਾਦਰ ਬਾਬਾ ਬਿਧੀ ਚੰਦ ਸਾਹਿਬ। ਇੱਕ ਬੰਨੇ ਦੋ, ਇੱਕ ਬੰਨੇ ਕੱਲਾ, ਉਹ ਦੋਵੇਂ ਵਾਰ ਕਰਦੇ ਆ ਤੇ ਬਾਬਾ ਬਿਧੀ ਚੰਦ ਦੋਵਾਂ ਦਾ ਰੋਕ ਕੇ ਇੱਕ ਭਰਵਾਂ ਵਾਰ।
ਆ ਜੀਣ ਜੋਰ ਹੈ ਜਿਨ੍ਹਾਂ ਨੂੰ ਬਾਜੂਆਂ ਤੇ, ਖਤਰਾ ਉਹਨਾਂ ਨੂੰ ਜਬਰ ਤੇ ਜੇਰ ਦਾ ਕੀ। ਹੋਵੇ ਸੂਰਮਾ ਲੜੇ ਮੈਦਾਨ ਅੰਦਰ, ਤੇ ਮੂਜੀ ਉੱਠ ਕੇ ਲੜੇ ਦਲੇਰ ਨਾ ਕੀ। ਜਿਹੜੇ ਸ਼ਾਹੀ ਚੁਨਾਹ ਤੇ ਤਰਨ ਵਾਲੇ ਹੋ, ਖਤਰਾ ਉਹਨਾਂ ਨੂੰ ਘੁੰਮਣ ਤੇ ਘੇਰਦਾ ਕੀ। ਸ਼ਰਫ ਗਧੇ ਤੋਂ ਕਦੇ ਨਹੀਂ ਗਊ ਬਣਦੀ, ਤੇ ਗਿੱਦੜ ਕਰਨ ਮੁਕਾਬਲਾ ਸ਼ੇਰ ਦਾ ਕੀ। ਚੜਿਆ ਕਹਿਰ ਕਰੀਮ ਨੂੰ ਤੇ ਮਰਿਆ ਵੇਖ ਭਰਾ, ਉਹਦੇ ਭੜਕੀ ਅੱਗ ਕਰੋਹ ਦੀ, ਉਹਦੇ ਭੜਕੀ ਅੱਗ ਕਰੋਹ ਦੀ ਤੇ ਅੱਖੀ ਛੱਡਣ ਦਾ ਇਹਦਾ ਬਦਲਾ ਲੈਣਾ ਵੀਰ ਦਾ, ਬਦਲਾ ਲੈਣਾ ਵੀਰ ਦਾ ਤੇ ਤੁਰਿਆ ਕਸਮਾਂ ਖਾ ਤੇ ਕਰਮ ਚੰਦ ਵੀ ਤੁਰ ਪਿਆ। ਕਰਮ ਚੰਦ ਵੀ ਤੁਰ ਪਿਆ ਤੇ ਨਾਲੇ ਤੇਗ ਉਠਾ ਤੇ ਹੱਥੀ ਫੜਿਆ ਗੁਰੂ ਨੂੰ।
ਹੱਥੀ ਪੜਨਾ ਗੁਰੂ ਨੂੰ ਤੇ ਚੜ ਪੈ ਮਤਾ ਬਕਾ, ਤੇ ਬਿਧੀ ਚੰਦ ਜੋ ਵੇਖਿਆ, ਬਿਧੀ ਚੰਦ ਜੋ ਵੇਖਿਆ ਆਦਰਾਂ ਦੀ ਸੰਗਤ, ਬਿਧੀ ਚੰਦ ਜਾ ਵੇਖਿਆ ਤੇ ਗਿਆ ਸਾਹਮਣੇ ਤੇ ਤਿੰਨੇ ਤੇ ਕੀ ਉਤਰੇ, ਤਿੰਨੇ ਤੇ ਕੀ ਉਤਰੇ ਤੇ ਦਿਲ ਦੇ ਲਾਵਣ ਚਾ ਤੇ ਲੋਹੇ ਲੋਹਾ ਖੜਕਦਾ, ਲੋਹੇ ਲੋਹਾ ਖੜਕਦਾ ਤੇ ਮਾਰਨ ਕੜਕਦਾ ਤੇ ਵਾਰ ਦੋਹਾਂ ਦੇ ਰੋਕੇ, ਆ ਵਾਰ ਦੋਹਾਂ ਦੇ ਰੋਕ ਕੇ। ਵਾਰ ਦੋਹਾਂ ਦੇ ਰੋਕੇ ਤੇ ਆਪਣਾ ਆਪ ਬਚਾ ਤੇ ਬਿਧੀ ਚੰਦ ਸੱਟ ਮਾਰਦਾ।
ਬਿਧੀ ਚੰਦ ਸੱਟ ਮਾਰਦਾ ਤੇ ਸਤਿਗੁਰ ਤਾਰ ਤੇ ਵੱਢਿਆ ਸਿਰ ਕਰੀਮ ਦਾ। ਵੱਢਿਆ ਸਿਰ ਕਰੀਮ ਦਾ ਤੇ ਚਰਨੀ ਡਿੱਗਾ ਤੇ ਕਰਮ ਚੰਦ ਬਿਨ ਖਾਧਿਓ। ਆਹ ਕਰਮ ਚੰਦ ਬਿਨ ਖਾਧਿਆਂ ਤੇ ਡਿੱਗਾ ਹੋਸ਼ ਭੁਲਾ ਤੇ ਜਿਉਂਦਾ ਫੜ ਕੇ ਬਿਧੀ ਚੰਦ ਤੇ ਤੁਰਿਆ ਅੱਗੇ ਲਾ, ਕੀਤਾ ਪੇਸ਼ ਹਜੂਰ ਦੇ ਹੋ ਕਰਮ ਚੰਦ ਨੂੰ, ਕਰਮ ਚੰਦ ਨੂੰ ਜਾ। ਕੀਤਾ ਪੇਸ਼ ਹਜੂਰ ਦੇ ਤੇ ਕਰਮ ਚੰਦ ਨੂੰ ਯਾਰ, ਕੀਤਾ ਪੇਸ਼ ਹਜੂਰ ਦੇ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।